ਦੁਨੀਆ ਵਿੱਚ ਸਭ ਤੋਂ ਵੱਡੀ ਆਬਾਦੀ ਦਾ ਮੁਲਕ ਆ। ਸਾਡੀ ਸਰਕਾਰ ਕਹਿੰਦੀ ਕਿ ਸਾਡਾ ਇਹ ਜੋ ਗਰੋਥ ਰੇਟ 7-8% ਹੈ, 7.4% ਹੋਏਗਾ, ਤੇ ਅਸਲ 'ਚ ਗਰੋਥ ਰੇਟ ਇੰਨਾ ਹੈ ਨਹੀਂ। ਆਰਥਿਕ ਮਾਹਰ ਕਹਿੰਦੇ ਹਨ ਕਿ ਇਹ ਸਾਡਾ ਗਰੋਥ ਰੇਟ 2.5% ਤੋਂ ਵੱਧ ਹੈ ਨਹੀਂ। ਚਲੋ ਮੰਨ ਲਈਏ ਕਿ 8% ਹੈ, ਫਿਰ ਤੁਸੀਂ ਉਹਨਾਂ ਦੇ ਗੋਡੇ ਕਿਉਂ ਟੇਕਦੇ ਹੋ?
ਮੰਡੀ ਬਣਾ ਕੇ ਰੱਖ ਜੋ ਮਰਜ਼ੀ ਮਾਲ ਵੇਚ।
ਮੰਡੀ ਬਣਾ ਕੇ ਰੱਖਤਾ, ਬਸ ਇਹੀ ਹਾਲਤ ਹੈ।
ਦੋਸਤੋ, CPI Ludhiana channel ਵਿੱਚ ਤੁਹਾਡਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਕਿਸੇ ਅਹਿਮ ਮੁੱਦੇ ਤੇ ਅਸੀਂ ਗੱਲਬਾਤ ਕਰਦੇ ਹਾਂ। ਅੱਜ ਦਾ ਮੁੱਦਾ ਬਹੁਤ ਹੀ ਅਹਿਮ ਹੈ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਅਮਰੀਕਾ ਭਾਰਤ ਵਪਾਰਕ ਸੌਦਾ ਜਿਹੜਾ ਰੁਕਿਆ ਹੋਇਆ ਸੀ, ਉਹ ਫਾਈਨਲ ਹੋਇਆ। ਸਰਕਾਰ ਕਹਿੰਦੀ ਹੈ ਅਸੀਂ ਬਹੁਤ ਅਚੀਵ ਕੀਤਾ ਹੈ, ਲੇਕਿਨ ਲੋਕ ਕਹਿੰਦੇ ਹੈ ਕਿ ਇਹਨਾਂ ਨੇ ਦੇਸ਼ ਦੀ ਪ੍ਰਭੂਸੱਤਾ ਗਹਿਣੇ ਰੱਖਤੀ ਔਰ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਜਿਹੜੇ ਹੱਕ ਸੀ, ਉਹ ਖਤਮ ਕਰ ਦਿੱਤੇ, ਉਹਨਾਂ ਨੂੰ ਵੇਚ ਦਿੱਤਾ। ਡਾਕਟਰ ਸਾਹਿਬ, ਤੁਸੀਂ ਇਸ ਬਾਰੇ ਕੀ ਕਹੋਗੇ?
ਭਾਟੀਆ ਜੀ, ਇਹ ਜੋ ਗੱਲਬਾਤ ਹੋਈ ਹੈ, ਹਾਲਾਂਕਿ ਸਾਡੀ ਸਰਕਾਰ ਨੇ ਹਾਲੇ ਇਹਨੂੰ ਡੀਲ ਦਾ ਦਰਜਾ ਨਹੀਂ ਦਿੱਤਾ ਹੈ, ਲੇਕਿਨ ਇਹ ਬਹੁਤ ਹੀ ਇੱਕ ਗੰਭੀਰ ਵਿਸ਼ਾ ਹੈ, ਗੰਭੀਰ ਮਸਲਾ ਹੈ। ਪਹਿਲੇ ਦੇਖੋ, ਬੀਜਾਂ ਦਾ ਬਿੱਲ ਲਿਆਂਦਾ, ਬਿੱਲ ਲਿਆਂਦਾ, ਫਿਰ ਬਿਜਲੀ ਬਿੱਲ ਲਿਆਂਦਾ, ਇਹਨਾਂ ਦੇ ਬਿੱਲ ਲਿਆਂਦੇ ਗਏ।
ਬਿਜਲੀ ਦਾ।
ਫਿਰ ਰੌਲਾ ਪੈ ਗਿਆ ਐਪਸਟੀਨ ਫਾਈਲ ਦਾ ਕਿ ਮੋਦੀ ਦਾ ਵਿੱਚ ਨਾਮ ਹੈ। ਫਿਰ ਆ ਗਿਆ ਜਿਹੜਾ ਨਵਰਨੇ ਦਾ ਕੇਸ, ਜੋ ਸਾਡੇ ਜਨਰਲ ਨੇ ਇੱਕ ਆਪਣੀ ਕਿਤਾਬ ਲਿਖੀ ਸੀ, ਇਸ ਦੌਰਾਨ ਚ ਉਹਦੀ ਵੀ ਚਰਚਾ ਹੋਈ। ਤੇ ਉਸੇ ਦੌਰਾਨ ਹੀ ਇਹਨਾਂ ਨੇ ਇੱਕਦਮ ਆਹ ਸਮਝੌਤਾ ਹੋ ਗਿਆ। ਜਿੱਦਾਂ ਕਿ ਕੋਈ ਲੱਗ ਨਹੀਂ ਸੀ ਰਿਹਾ ਵੀ ਸਿਰ ਪੈਰ ਵੀ ਇੱਕਦਮ ਸਮਝੌਤਾ ਹੋ ਜਾਏਗਾ। ਸਮਝੌਤੇ ਦਾ ਐਲਾਨ ਭਾਰਤ ਸਰਕਾਰ ਨੇ ਨਹੀਂ ਕੀਤਾ, ਇਹ ਟਰੰਪ ਨੇ ਕੀਤਾ ਹੈ, ਅਮਰੀਕਾ 'ਚ ਬੈਠੇ। ਫਿਰ ਉੱਥੋਂ ਦੇ ਖੇਤੀ ਸਕੱਤਰ ਨੇ ਕੀਤਾ ਹੈ, ਉਸੇ ਰਾਤ ਨੂੰ ਥੋੜ੍ਹੀ ਦੇਰ ਦੇ ਬਾਅਦ। ਉਸ ਤੋਂ ਬਾਅਦ ਸਾਡਾ ਪ੍ਰਧਾਨ ਮੰਤਰੀ ਮੋਦੀ ਬੋਲਿਆ ਤੇ ਮੋਦੀ ਨੇ ਇਹਨੂੰ ਬੜੀ ਵੱਡੀ ਜਿੱਤ ਪ੍ਰਾਪਤ ਹੋਈ ਹੈ, ਇਹ ਗੱਲ ਕਹੀ। ਨਾਲ ਇਹ ਕਿਹਾ ਵੀ ਟਰੰਪ ਮੇਰਾ ਪੱਕਾ ਮਿੱਤਰ ਹੈ ਤੇ ਟਰੰਪ ਜਿਹੜਾ ਹੈ ਉਹ ਇੱਕ ਸ਼ਾਂਤੀ ਦੂਤ ਹੈ ਦੁਨੀਆ ਦਾ। ਹਾਂ। ਇਹਦਾ ਉਹਦਾ ਮਤਲਬ ਇਹ ਸੀ ਕਿ ਪੀਸ ਲਿਆਉਣ ਵਾਲਾ ਦੁਨੀਆ 'ਚ ਵਿਅਕਤੀ ਹੈ। ਹੁਣ ਟਰੰਪ ਕੀ ਹੈ, ਦੁਨੀਆ ਜਾਣਦੀ ਹੈ। ਇਹ ਮੋਦੀ ਦੇ ਕਹਿਣ ਤੇ ਨਹੀਂ ਨਾ ਲੋਕਾਂ ਨੇ ਟਰੰਪ ਦੇ ਬਾਰੇ ਗੱਲ ਮੰਨਣੀ। ਪਹਿਲੇ ਤੇ ਮੋਦੀ ਦੇ ਭਗਤਾਂ ਨੇ ਟਰੰਪ ਦੇ ਹਵਨ ਕੀਤੇ, ਫਿਰ ਜਦੋਂ ਟਰੰਪ ਥੋੜ੍ਹਾ ਮੋਦੀ ਦੇ ਨਾਲ ਥੋੜ੍ਹਾ ਔਖਾ ਹੋ ਗਿਆ ਤਾਂ ਉਹਨਾਂ ਨੇ ਉਹਦੀਆਂ ਫੋਟੋਆਂ ਤੇ ਜੁੱਤੀਆਂ ਮਾਰੀਆਂ। ਤੇ ਹੁਣ ਇਹਨਾਂ ਨੇ ਕੀ ਕੀਤਾ? ਜਸ਼ਨ ਮਨਾਇਆ। ਹਾਂ।
ਦੇਖੋ, ਜਸ਼ਨ ਕਿਸ ਗੱਲ ਦਾ ਮਨਾਇਆ ਹੈ ਵੀ ਸਭ ਕੁਝ ਸਮਾਪਤ ਹੋ ਗਿਆ। ਇਹਦੇ ਆਰਥਿਕ ਪ੍ਰਭਾਵ ਵੀ ਪੈਣੇ, ਇਹਦੇ ਸਾਡੇ ਖਿੱਤੇ ਤੇ ਵੀ ਪ੍ਰਭਾਵ ਪੈਣੇ, ਇਹਦੇ ਜੀਓਪੋਲਿਟੀਕਲ, ਭੂ ਰਾਜਨੀਤਿਕ ਪ੍ਰਭਾਵ ਵੀ ਪੈਣੇ। ਇਹ ਕੋਈ ਛੋਟੀ ਗੱਲ ਨਹੀਂ ਹੋਈ ਹੈ, ਕਿਉਂਕਿ ਇਹਦੇ ਤੇ ਇੱਕ ਵੱਡੀ ਸ਼ਰਤ ਹੈ ਕਿ ਤੁਸੀਂ ਰੂਸ ਤੋਂ ਨਹੀਂ ਲਓਗੇ ਮਾਲ, ਤੁਸੀਂ ਈਰਾਨ ਤੋਂ ਤੇਲ ਨਹੀਂ ਲਓਗੇ, ਸਾਡਾ ਤੇਲ ਲਓਗੇ ਵੈਨੇਜ਼ੁਏਲਾ ਦਾ।
ਬੰਦਿਸ਼ਾਂ ਲਾਤੀਆਂ ਸਾਡੇ।
ਬੰਦਿਸ਼ਾਂ ਲਾਤੀਆਂ, ਅਸੀਂ ਮੰਨ ਲਈਆਂ।
ਉਹ ਮੰਨ ਲਈ।
ਰੂਸ ਨਾਲ ਸਾਡੇ ਇੰਨੇ ਚੰਗੇ ਸੰਬੰਧ ਤੁਸੀਂ ਮਿੰਟਾਂ 'ਚ ਤੋੜ ਕੇ ਰੱਖ ਤੇ। ਥੋੜ੍ਹੇ ਚਿਰ ਪਹਿਲੇ ਤੁਸੀਂ ਬ੍ਰਿਕਸ 'ਚ ਸ਼ਾਮਿਲ ਹੋਏ, ਉਹਦੀਆਂ ਗੱਲਾਂ ਕਰ ਰਹੇ ਸੀ, ਸ਼ੰਘਾਈ ਜਾ ਕੇ ਗੱਲਾਂ ਕਰ ਰਹੇ ਸੀ SCO ਦੀ ਮੀਟਿੰਗ 'ਚ। ਹੁਣ ਪਤਾ ਨਹੀਂ ਕੀ ਹੋ ਗਿਆ ਕਿ ਇੱਕਦਮ ਤੁਸੀਂ ਸਾਰੀਆਂ ਗੱਲਾਂ ਮੰਨ ਕੇ ਉਸ ਵੈਨੇਜ਼ੁਏਲਾ ਦੇ ਤੇਲ ਨੂੰ ਲਓਗੇ ਜਿਹਦੇ ਰਾਸ਼ਟਰਪਤੀ ਤੇ ਉਹਦੀ ਘਰਵਾਲੀ ਨੂੰ, ਪਤਨੀ ਨੂੰ ਟਰੰਪ ਦੀ ਫੌਜ ਨੇ ਜਾ ਕੇ ਚੁੱਕ ਕੇ ਲਿਆਂਦਾ ਉਹਦੇ ਘਰੋਂ ਦੂਸਰੇ ਦੇਸ਼ ਨੂੰ, ਤੇ ਉਹਨੂੰ ਪਰਵਾਹ ਹੀ ਨਹੀਂ ਕੀਤੀ ਵੀ ਇੱਕ ਹੋਰ ਇਹਦੀ ਕੋਈ ਖੁਦਮੁਖਤਾਰੀ ਵੀ ਹੈ ਦੇਸ਼ ਦੀ, ਅਸੀਂ ਉਹਦੇ ਨਾਲ ਖੜੇ ਹਾਂ। ਇਸ ਸਥਿਤੀ ਦੇ ਵਿੱਚ ਇਹ ਫਿਰ ਅਮਰੀਕਾ ਕੀ ਚਾਹੁੰਦਾ? ਅੱਜ ਭਾਰਤ ਕੋਈ ਦੁਨੀਆ 'ਚ ਵੱਡੀ ਸ਼ਕਤੀ ਨਹੀਂ ਹੈ, ਜੋ ਮਰਜ਼ੀ ਤੁਸੀਂ ਕਹੀ। ਦੁਨੀਆ ਦੀ ਭੂ ਰਾਜਨੀਤਿਕ ਜਿਹੜੀ ਹੈ ਨਾ ਗੱਲਾਂ, ਉਸ ਤੇ ਚੀਨ ਪ੍ਰਭਾਵ ਛੱਡਦਾ ਹੈ, ਰੂਸ ਪ੍ਰਭਾਵ ਛੱਡਦਾ ਹੈ ਜਾਂ ਅਮਰੀਕਾ। ਅਸੀਂ ਤਾਂ ਇੱਕ ਮੰਡੀ ਹਾਂ।
ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ।
ਅਸੀਂ ਜੋ ਮਰਜ਼ੀ ਕਹੀਏ, ਲੈ ਮੈਂ ਕਹੀ ਜਾਵਾਂ ਕਿ ਮੈਂ ਰਾਜਾ, ਸਾਡਾ ਪ੍ਰਧਾਨ ਮੰਤਰੀ ਕਹਿੰਦਾ ਕਿ ਮੈਂ ਆਪਣਾ ਨਾਨ ਬਾਇਓਲੋਜੀਕਲ ਹਾਂ।
ਵਿਸ਼ਵ ਗੁਰੂ ਹਾਂ।
ਹਾਂ, ਵਿਸ਼ਵ ਗੁਰੂ ਆ। ਤੁਹਾਡੇ ਕਹਿਣ ਨਾਲ ਤੇ ਨਹੀਂ ਨਾ ਹੁੰਦਾ, ਅਸਲ 'ਚ ਕੀ ਹੈ? ਅਸਲੀਅਤ ਹੋਰ ਤੇ ਕਹਿਣਾ, ਹੁਣ ਜਸ਼ਨ ਮਨਾਣਾ। ਸਾਡੇ ਖੇਤੀ ਸੈਕਟਰ 'ਚ ਉਹਨਾਂ ਨੇ ਕਹਿ ਤਾ, ਉਹਨਾਂ ਦੀ ਖੇਤੀ ਸਕੱਤਰ ਨੇ ਵੀ ਸਾਡਾ ਸਾਰਾ ਮਾਲ ਹੁਣ ਇੱਥੇ ਵਿਕੇਗਾ। ਉਹ ਪਿਊਸ਼ ਗੋਇਲ ਜੋ ਮਰਜ਼ੀ ਕਹੀ ਜਾਏ, ਉਹਨਾਂ ਦੀ ਸਰਕਾਰ ਕਹਿ ਰਹੀ ਹੈ ਕਿ ਸਾਡਾ ਮਾਲ ਇੱਥੋਂ ਮੁਫਤ ਵਿਕੇਗਾ, ਮਤਲਬ ਕਿ ਜੋ ਆਏਗਾ ਆਸਾਨੀ ਨਾਲ, ਉਸ ਤੇ ਕੋਈ ਰੋਕ ਟੋਕ ਨਹੀਂ ਹੋਏਗੀ। ਜਿਹੜਾ ਉੱਥੋਂ ਮਾਲ ਅਸੀਂ ਲਿਆਵਾਂਗੇ ਅਮਰੀਕਾ ਤੋਂ, ਤੇ 18%, ਨਾ, ਜੋ ਆਪਣਾ ਸਾਡਾ ਮਾਲ ਜਾਏਗਾ, ਉਸ ਤੇ 18% ਟੈਰਿਫ ਹੋਏਗਾ। ਉਹਨਾਂ ਦੇ ਮਾਲ ਤੇ ਜ਼ੀਰੋ।
ਜ਼ੀਰੋ ਹੈ।
ਦੇਖੋ ਸਹੀ ਤੁਸੀਂ, ਉਹਨਾਂ ਦਾ ਮਾਲ ਇੱਥੇ ਧੜਾ ਧੜ ਵਿਕੇਗਾ। ਉਦੋਂ ਕੱਲੀਆਂ ਗੱਡੀਆਂ ਹੀ ਨਹੀਂ ਵਿਕਣੀਆਂ, ਹਰ ਚੀਜ਼ ਆਏਗੀ। ਗੱਡੀਆਂ ਚਲੋ ਇੱਕ ਉੱਚ ਵਰਗ ਲਈ ਜੇ, ਉਹ ਖੁਸ਼ ਹੋ ਹੀ ਜਾਵੇ, ਲੇਕਿਨ ਨਿਮਨ ਵਰਗ ਜਿਹੜਾ ਹੈ ਆਰਥਿਕ ਤੌਰ ਤੇ, ਉਹਦੇ ਲਈ ਜਦੋਂ ਖੇਤੀ ਦੀਆਂ ਵਸਤਾਂ ਇੱਥੇ ਆਉਣਗੀਆਂ, ਇੱਥੇ ਖੇਤੀਬਾੜੀ ਦਾ ਸੰਕਟ ਖੜਾ ਹੋਏਗਾ, ਸਾਡੇ ਕਿਸਾਨਾਂ ਲਈ ਮੁਸ਼ਕਲ ਖੜੀ ਹੋਏਗੀ, ਸਾਡੇ ਛੋਟੇ ਉਦਯੋਗਾਂ ਤੇ ਹੌਲੀ ਹੌਲੀ ਫਰਕ ਪਏਗਾ, ਬੇਰੁਜ਼ਗਾਰੀ ਵਧੇਗੀ। ਇਹਦੇ ਬੜੇ ਗੰਭੀਰ ਆਰਥਿਕ ਤੇ ਫਿਰ ਪਹਿਲੇ ਹੀ ਮੌਜੂਦ ਜਿਹੜੀ ਸਥਿਤੀ ਦੇਸ਼ ਵਿੱਚ ਇਹਨਾਂ ਨੇ ਬਣਾਈ ਹੋਈ ਹੈ ਸਾਡੀ ਸਰਕਾਰ ਨੇ, ਸਮਾਜਿਕ ਅਰਾਜਕਤਾ ਦੀ, ਸਮਾਜਿਕ ਤਾਣੇ ਬਾਣੇ ਨੂੰ ਹਿੰਦੂ ਮੁਸਲਮਾਨ ਦੇ ਨਾਮ ਤੇ ਵੰਡਣ ਦੀ, ਇਹ ਹੋਰ ਵਧਾਣਗੇ ਉਸ ਸਥਿਤੀ ਦੇ ਵਿੱਚ।
ਇਹ ਕਹਿਣਗੇ ਜੀ ਮੁਸਲਮਾਨਾਂ ਕਰਕੇ ਬੇਰੁਜ਼ਗਾਰੀ ਹੈ ਹਿੰਦੂਆਂ, ਇਹੋ ਜਿਹੀਆਂ ਗੱਲਾਂ ਕਰਨਗੇ। ਇਹ ਹੋਣ ਵਾਲਾ ਹੈ। ਸੋ ਇਹ ਬੜਾ ਇੱਕ ਗੰਭੀਰ ਸਮਝੌਤਾ ਹੈ ਜਿਸ ਤੇ ਸਾਡੇ ਦੇਸ਼ ਨੂੰ ਗਹਿਣੇ ਹੀ ਨਹੀਂ ਪਾਤਾ, ਬਲਕਿ ਇਸ ਖਿੱਤੇ ਦੀ ਜਿਹੜੀ ਹੁਣ ਅਮਰੀਕਾ ਸਾਨੂੰ ਇੱਕ ਇਸਤੇਮਾਲ ਕਰੇਗਾ ਦੂਜਿਆਂ ਦੇ ਖਿਲਾਫ। ਅੱਜ ਦੀ ਖਬਰ ਹੈ ਕਿ ਕੋਈ ਅਮਰੀਕਾ ਦੇ ਵਿੱਚ ਇਹ ਪ੍ਰਪੋਜ਼ਲ ਆਈ ਵੀ 50 ਦੇਸ਼ਾਂ ਦਾ ਜੋ ਗੱਠਜੋੜ ਬਣਾਓ, ਉਸ ਗੱਠਜੋੜ 'ਚ ਚੀਨ ਦੇ ਜਿਹੜੇ ਰੇਅਰ ਅਰਥ ਐਲੀਮੈਂਟ ਹੈ, ਉਹਨਾਂ ਨੂੰ ਅਸੀਂ ਰੋਕ ਲਗਾਉਣ ਲਈ ਸਾਰੇ ਇਕੱਠੇ ਹੋਈਏ। ਉਸ ਮੀਟਿੰਗ 'ਚ ਸਾਡਾ ਵਿਦੇਸ਼ ਮੰਤਰੀ ਸ਼ਾਮਲ ਹੈ। ਹੁਣ ਸਾਫ਼ ਹੋ ਗਿਆ ਕਿ ਉਹਦੇ ਵਿੱਚ ਅਮਰੀਕਾ ਦੇ ਗੱਠਜੋੜ ਵਿੱਚ ਸਾਡੀ ਸਰਕਾਰ ਹੋਏਗੀ। ਜਿਹੜੇ ਨਵੇਂ ਆਜ਼ਾਦ ਹੋਏ, ਬਸਤੀਵਾਦੀ ਪ੍ਰਬੰਧ ਤੋਂ ਅਲੱਗ ਹੋਏ ਵਿਕਾਸਸ਼ੀਲ ਦੇਸ਼ਾਂ ਤੋਂ ਅਸੀਂ ਦੂਰ ਹੋ ਜਾਵਾਂਗੇ।
ਜੋ ਅੱਜ ਤੱਕ ਨੀਤੀ ਸੀ ਸਾਡੀ, ਉਹ ਤਿਲਾਂਜਲੀ ਦੇ ਦਿੱਤੀ।
ਖਤਮ। ਉਹ ਖਤਮ ਹੋ ਜਾਏਗੀ। ਤੇ ਇਹ ਬੜੇ ਗੰਭੀਰ, ਮੈਂ ਤਾਂ ਸਮਝਦਾ, ਇਹਦੇ ਨਤੀਜੇ ਹੋਣਗੇ, ਕਿਉਂਕਿ ਇਹਦਾ ਵੇਰਵਾ ਜੋ ਹੈ, ਹਾਲੇ ਤੱਕ ਇਹ ਵੇਰਵਾ ਹੀ ਨਹੀਂ ਆਇਆ ਇਹਦਾ ਵੀ ਹੈ ਕੀ ਇਹ।
ਖੁਸ਼ੀਆਂ ਕਾਹਦੀਆਂ ਮਨਾ ਰਹੇ ਆ?
ਖੁਸ਼ੀਆਂ ਤੇ ਇਹਨਾਂ ਨੂੰ ਪਤਾ ਨਾ ਇਹਨਾਂ ਦਾ।
ਕੋਈ ਨਹੀਂ।
ਜਦੋਂ ਦੇਖੋ, ਇੱਕ ਹੁੰਦਾ ਜਦੋਂ ਆਪਣੀ ਚੋਰ ਨੇ ਚੋਰੀ ਛੁਪਾਣੀ ਹੋਏ ਨਾ, ਫਿਰ ਉਹ ਉਹਨਾਂ ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗ ਜਾਂਦਾ। ਉਹ ਹਾਲ ਹੈ ਸਾਡਾ। ਸੋ ਬੜੀ ਦੁਖਦਾਈ ਗੱਲ ਹੈ ਕਿ ਸਾਡਾ ਐਡਾ ਵੱਡਾ ਮੁਲਕ, ਅਸੀਂ ਕੋਈ ਨਿੱਕਾ ਜਿਹਾ ਮੁਲਕ ਨਹੀਂ ਆ। ਦੁਨੀਆ ਵਿੱਚ ਸਭ ਤੋਂ ਵੱਡੀ ਆਬਾਦੀ ਦਾ ਮੁਲਕ ਆ। ਸਾਡੀ ਸਰਕਾਰ ਕਹਿੰਦੀ ਕਿ ਸਾਡਾ ਇਹ ਜੋ ਗਰੋਥ ਰੇਟ 7-8% ਹੈ, 7.4% ਹੋਏਗਾ, ਤੇ ਅਸਲ 'ਚ ਗਰੋਥ ਰੇਟ ਇੰਨਾ ਹੈ ਨਹੀਂ। ਆਰਥਿਕ ਮਾਹਰ ਕਹਿੰਦੇ ਹਨ ਕਿ ਇਹ ਸਾਡਾ ਗਰੋਥ ਰੇਟ 2.5% ਤੋਂ ਵੱਧ ਹੈ ਨਹੀਂ। ਚਲੋ ਮੰਨ ਲਈਏ ਕਿ 8% ਹੈ, ਫਿਰ ਤੁਸੀਂ ਉਹਨਾਂ ਦੇ ਗੋਡੇ ਕਿਉਂ ਟੇਕਦੇ ਹੋ?
ਮੰਡੀ ਬਣਾ ਕੇ ਰੱਖ ਜੋ ਮਰਜ਼ੀ ਮਾਲ ਵੇਚੋ।
ਮੰਡੀ ਬਣਾ ਕੇ ਰੱਖਤਾ, ਬਸ ਇਹੀ ਹਾਲਤ ਹੈ, ਹਾਂਜੀ।
ਸੋ ਦੋਸਤੋ, ਡਾਕਟਰ ਸਾਹਿਬ ਨੇ ਇਸ ਅਮਰੀਕਾ ਤੇ ਭਾਰਤ ਦੇ ਵਪਾਰ ਜੋ ਸਮਝੌਤਾ ਹੋਣ ਜਾ ਰਿਹਾ ਹੈ, ਉਸ ਦੇ ਬਾਰੇ ਦੱਸਿਆ। ਮੈਂ ਇੱਕ ਜਗ੍ਹਾ ਪੜ੍ਹ ਰਿਹਾ ਸੀ ਕਿ ਬਹੁਤ ਸਾਰੀਆਂ ਚੀਜ਼ਾਂ ਤੇ ਜਿਹੜਾ ਟੈਰਿਫ ਹੈ ਸਾਡੇ ਦੇਸ਼ ਲਈ, ਉਹ 3% ਸੀ, ਉਹ ਚੀਜ਼ਾਂ ਤੇ ਵੀ ਹੁਣ 18% ਹੋ ਗਿਆ। ਦੂਸਰੇ ਪਾਸੇ ਜਿਹੜੇ ਬਹੁਤ ਸਾਰੇ ਮੁਲਕ ਹੈ ਜਿਨ੍ਹਾਂ ਤੇ 19 ਜਾਂ 20% ਟੈਰਿਫ ਲਾਇਆ ਹੈ, ਉਹ ਅਮਰੀਕਾ ਦੇ ਫੇਵਰਡ, ਮੋਸਟ ਫੇਵਰਡ ਮੁਲਕ ਹੈ, ਉਹਨਾਂ ਨੂੰ 5% ਦੀ ਛੋਟ ਹੈ। ਈਵਨ ਪਾਕਿਸਤਾਨ ਨੂੰ ਵੀ 14% ਟੈਰਿਫ ਲੱਗੇਗਾ। ਬੰਗਲਾਦੇਸ਼ ਜਾਂ ਹੋਰ ਇਹੋ ਜਿਹੇ ਜਿਹੜੇ ਮੁਲਕ ਨੇ, ਉਹਨਾਂ ਨੂੰ 15% ਜਾਂ 14% ਲੱਗੇਗਾ। ਅਸੀਂ 18% ਟੈਰਿਫ ਲਵਾ ਕੇ ਵੀ ਖੁਸ਼ ਹਾਂ ਔਰ ਉਸ ਦੇ ਬਦਲੇ ਅਸੀਂ 0% ਕਰਤਾ ਹੈ, ਤਾਂ ਕਿ ਉਹ ਜੋ ਵੀ ਮਾਲ ਉੱਥੇ ਨਹੀਂ ਵਿਕਦਾ, ਉਹ ਇੱਥੇ ਆ ਕੇ ਵੇਚਣ ਔਰ ਸਾਡੇ ਦੇਸ਼ ਦਾ ਆਪਣਾ ਜਿਹੜਾ ਉਦਯੋਗ ਹੈ, ਮੈਨੂਫੈਕਚਰਿੰਗ ਹੈ, ਉਹ ਤਬਾਹ ਹੋਏਗੀ। ਤੇ ਇਹਦੇ ਨਾਲ ਹੀ ਕਿਉਂਕਿ ਕਮਿਊਨਿਸਟ ਪਾਰਟੀ ਨੇ ਔਰ ਬਾਕੀ ਪਾਰਟੀਆਂ ਨੇ ਵੀ ਇਸ ਦਾ ਅਪੋਜ਼ ਕੀਤਾ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਇਹ ਪਾਰਲੀਮੈਂਟ ਦੇ ਵਿੱਚ ਰੱਖਿਆ ਜਾਏ ਔਰ ਪਾਰਲੀਮੈਂਟ ਨੂੰ ਦੱਸਿਆ ਜਾਏ ਕਿ ਕੀ ਸਮਝੌਤਾ ਹੋ ਰਿਹਾ ਹੈ। ਸੋ ਦੋਸਤੋ, ਅੱਜ ਲਈ ਇੰਨਾ ਹੀ। ਤੁਸੀਂ ਸਾਡਾ ਇਹ ਚੈਨਲ ਦੇਖਦੇ ਰਹੋ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਕਿਸੇ ਹੋਰ ਮੁੱਦੇ ਨਾਲ ਤੁਹਾਡੇ ਸਾਹਮਣੇ ਆਵਾਂਗੇ। ਸ਼ੁਕਰੀਆ, ਧੰਨਵਾਦ।